ਆਹ ਕੀ ਕੰਮ ਸੀਗਾ?
ਕਿਹੜਾ ਕੰਮ ਸੀ?
ਸਹਿਲ ਨਾਲ ਕੀ ਗੱਲ ਕਰਨ ਡਈ?
ਮੰਮੀ ਮੇਰੀ ਦਾ ਫੋਨ ਸੀ, ਮੰਮੀ ਨਾਲ ਗੱਲ ਕਰਨ।
ਸੁਣ ਲਿਆ ਮੈਂ ਸਾਰਾ ਕੁਝ।
ਤੇ ਫਿਰ ਤੁਹਾਨੂੰ ਜੇ ਸੁਣਿਆ ਤੇ ਇਹ ਤੇ ਪਤਾ ਹੈ ਮੰਮੀ ਨਾਲ ਗੱਲ ਕਰਨ ਡਈ ਆ, ਹੈਂ?
ਸੱਚ ਕਿਉਂ ਨਹੀਂ ਫਿਰ ਦੱਸਦੀ ਵੀ ਮਾਂ ਤੇਰੀ ਲੱਭੀ ਆ, ਮਾਂ ਤੇਰੀ ਗਈ ਕਿਤੇ ਨਹੀਂ, ਬਹਾਨੇ ਮਾਰਦੀ ਤੂੰ।
ਤੇ ਮਾਂ ਮੇਰੀ ਆ ਗਈ ਆ ਕਿ ਲੱਭ ਗਈ ਆ?
ਉਹ ਗਈ ਨਹੀਂ, ਜੇ ਗਈ ਹੁੰਦੀ ਤੇ ਤੂੰ ਤੁਰਦੀ ਨਾ, ਜਾਨੀ ਨਾ ਮੇਰੇ ਨਾਲ ਲੱਭਣ।
ਆ ਗਈ ਸੀ।
ਚੰਗੀ ਭਲੀ ਤੂੰ, ਤੈਨੂੰ ਕੋਈ ਟੈਨਸ਼ਨ ਹੁੰਦੀ ਤੇ ਤੂੰ ਭੱਜੀ ਜਾਣਾ ਸੀ। ਆ ਗਈ ਸੀ ਇੱਥੇ, ਉਹ ਗਈ ਨਹੀਂ। ਝੂਠੇ ਇਲਜ਼ਾਮ ਲਾਉਣ ਡਈ ਤੂੰ, ਝੂਠੇ ਬਹਾਨੇ ਬਣਾਉਣ ਡਈ ਤੂੰ।
ਕਾਹਦੇ ਮੈਂ ਝੂਠੇ ਬਹਾਨੇ ਬਣਾਏ? ਦੱਸਣ ਹੀ ਲੱਗੀ ਵੀ ਮੰਮੀ ਆ ਗਈ ਹੈ ਘਰ, ਕੱਟ ਕੇ ਫੋਨ ਫੇਰ ਹੀ ਦੱਸਣਾ ਸੀ।
ਹਾਂ, ਜੇ ਤੈਨੂੰ ਹੁੰਦਾ ਨਾ ਵੀ ਮੰਮੀ ਗਵਾਚੀ ਆ ਤੇ ਇੱਕ ਲੱਭਦੀ ਤੇ ਤੇਰੀ ਖੁਸ਼ੀ ਨਹੀਂ ਤੇਰੇ ਕੋਲ ਜਰੀ ਜਾਣੀ। ਖੁਸ਼ੀ ਤੇ ਤੇਰੇ ਮੂੰਹ ਤੇ ਹੀ ਨਹੀਂ ਹੈਗੀ, ਝੂਠਾ ਮੂੰਹ ਦੂਰੋਂ ਦਿਖਣ ਡਿਆ ਵਾ। ਸਾਨੂੰ ਚਾਰਦੀ ਆ।
ਤਾਂ ਮੰਮੀ ਲੱਭ ਗਈ, ਮੈਂ ਆਖਣ ਤੇ ਡਈ ਵੀ ਦੱਸਣ ਲੱਗੀ ਹਾਂ ਮੈਂ।
ਉਹ ਗਵਾਚੀ ਹੋਊ ਤੇ ਲੱਭੂਗੀ, ਝੂਠ ਕਿਉਂ ਬੋਲਦੀ ਆ?
ਚੱਲ ਨਹੀਂ ਗਵਾਚੀ, ਠੀਕ ਆ।
ਇਹ ਤੇਰੀ ਤੇ ਤੇਰੀ ਮਾਂ ਦੀ ਚਾਲ ਸੀ।
ਕਾਹਦੀ ਚਾਲ?
ਸਾਨੂੰ ਸ਼ਦਾਈ ਬਣਾਉਣ ਦੀ।
ਕੀ ਸ਼ਦਾਈ ਬਣਾ ਲਿਆ? ਕੀ ਤੁਸੀਂ ਦੇ ਆਏ ਮੇਰੀ ਮਾਂ ਨੂੰ ਜਾਂ ਕਦ ਲੱਭਣ ਲੱਗਾ ਤੁਹਾਡਾ ਖਰਚਾ ਨਿਕਲ ਆਇਆ, ਦੱਸੋ?
ਜਿਹੜਾ 50,000 ਉਦਣ ਦੇ ਕੇ ਗਈ, ਉਹ ਮੰਗਣਾ ਹੋਣਾ ਵਾਪਸ, ਤਾਂ ਹੀ ਕੋਈ ਨਾ ਕੋਈ ਚਾਲ ਖੇਡਣ ਡਏ।
ਜੇ ਮੰਗਣੇ ਹੁੰਦੇ ਤੇ ਮੇਰੇ ਹੀ ਪੈਸੇ ਆ, ਫਿਰ ਮੈਂ ਟੌਰ ਨਾਲ ਵੀ ਮੰਗ ਸਕਦੀ ਆ, ਪਰ ਮੈਨੂੰ ਪਤਾ ਤੁਹਾਡੇ ਭੁੱਖੜਾਂ ਕੋਲ ਕਿੱਥੋਂ ਨਿਕਲਣੇ ਪੈਸੇ।
ਕਿਹੜੇ ਤੇਰੇ ਪੈਸੇ? ਕਿਹੜੇ ਤੇਰੇ ਪੈਸੇ?
ਮੇਰੀ ਮਾਂ ਦੇ ਕੇ ਗਈ ਤੇ ਮੇਰੇ ਹੀ ਪੈਸੇ ਆ, ਹੋਰ ਤੁਹਾਡੇ ਆ ਪੈਸੇ?
ਦਿੰਨਾ ਮੈਂ ਵਾਪਸ।
ਤੇ ਮੈਂ ਤੇ ਉਹ ਗੱਲ ਪਹਿਲਾਂ ਹੀ ਕਹਿ ਤੀ ਵੀ ਤੁਹਾਡੇ ਭੁੱਖੜਾਂ ਕੋਲ ਕਿੱਥੋਂ ਪੈਸੇ ਨਿਕਲਣੇ ਆ।
ਜ਼ਬਾਨ ਸੰਭਾਲ ਕੇ ਬੋਲ।
ਤਾਂ ਹੀ ਤੇ ਮੈਂ ਨਹੀਂ ਮੰਗਦੀ ਪੈਸੇ, ਤੇ ਤਾਂ ਹੀ ਮੇਰੀ ਮੰਮੀ ਨੇ ਨਹੀਂ ਮੰਗੇ ਤੁਹਾਡੇ ਕੋਲੋਂ ਪੈਸੇ।
ਮੰਗਣੇ ਹੋਣੇ ਆ, ਉੱਪਰੋਂ ਫੜੀ ਗਈ ਆ, ਬਹਾਨਾ ਤਾਂ ਨਹੀਂ ਵੱਜਣ ਡਿਆ ਹੁਣ।
ਤੇ ਮੈਂ ਆਪਣੀ ਮਾਂ ਨਾਲ ਗੱਲ ਕਰਨ ਡਈ, ਜਿੱਥੇ ਮਰਜ਼ੀ ਗੱਲ ਕਰਾਂ, ਤੁਹਾਡੇ ਸਾਹਮਣੇ ਕਰਾਂ, ਓਹਲੇ ਕਰਾਂ, ਮੈਨੂੰ ਤੁਹਾਡਾ ਡਰ ਨਹੀਂ ਮਾਰਿਆ।
ਜਿੱਥੇ ਮਰਜ਼ੀ ਗੱਲ ਕਰੇ।
ਹਾਂ, ਮੈਨੂੰ ਤੁਹਾਡਾ ਡਰ ਨਹੀਂ ਮਾਰਿਆ।
ਡਰ ਮਾਰਿਆ ਜਾਊ ਫਿਰ। ਹਾਂ, ਡਰ ਨਹੀਂ ਮਾਰਿਆ ਤੈਨੂੰ। ਜ਼ਬਾਨ ਤੇਰੀ ਵਧੀ ਜਾਣ ਡਈ ਨਾ ਜਿਹੜੀ, ਮੈਂ ਦੱਸਦਾ ਮੰਮੀ ਨੂੰ ਜਾ ਕੇ ਵੀ ਆ ਤਮਾਸ਼ੇ ਕਰਨ ਲੱਗੀ ਸੀ, ਸਾਨੂੰ ਸ਼ਦਾਈ ਬਣਾਉਣ ਲੱਗੀ ਸੀ, ਮਾਂ ਗਵਾਉਣ ਦਾ ਬਹਾਨਾ ਲਾ ਕੇ। ਤੇਰਾ ਭਰਾ ਵੀ ਨਾਲ ਰਲਿਆ ਵਾ ਤੁਹਾਡੇ, ਉਹ ਨਿੱਕਾ ਜਿਹਾ ਸਹਿਲ।
ਤੇ ਕੀ ਕਿਹਾ ਉਹਨੇ ਤੁਹਾਨੂੰ? ਕਾਹਦੇ ਤਮਾਸ਼ੇ ਲੱਗਣ ਡੇ, ਦੱਸੋਗੇ?
ਕਿਹਾ ਕੀ? ਉਹਦਾ ਬਹਾਨਾ ਕਾਹਤੋਂ ਲਾ ਕੇ ਕਿਹਾ ਵੀ ਸਹਿਲ ਕਹਿਣ ਡਿਆ ਜੀ ਮੇਰੀ ਮਾਂ ਗਵਾਚ ਗਈ ਆ, ਤਾਲੇ ਵੱਜੇ ਆ। ਹੁਣ ਤਾਲੇ ਖੁੱਲ ਗਏ ਆ।
ਤੇ ਜਦੋਂ ਕਿਹਾ ਆ ਗਈ ਆ ਘਰ, ਤੇ ਫੇਰ ਹੀ ਕਿਹਾ। ਫੜੋ ਆਪਣਾ ਫੋਨ, ਫੜੋ।
ਪਹਿਲੀ ਤੇ ਗੱਲ, ਮੇਰੇ ਫੋਨ ਤੋਂ ਤੂੰ ਫੋਨ ਮੈਨੂੰ ਪੁੱਛਣ ਤੋਂ ਬਗੈਰ ਕਿੱਦਾਂ ਲਾ ਲਿਆ?
ਮੈਂ ਨਹੀਂ ਲਾਇਆ, ਇੱਥੇ ਪਿਆ ਸੀ ਤੇ ਮੰਮੀ ਦਾ ਆਇਆ ਸੀ ਤੇ ਮੈਂ ਚੁੱਕ ਲਿਆ।
ਝੂਠ।
ਤੇ ਵੇਖ ਲਓ, ਇਨਗੋਇੰਗ ਦਾ ਤੇ ਇਨਕਮਿੰਗ ਦਾ ਤੇ ਆਊਟਗੋਇੰਗ ਦਾ ਤੇ ਪਤਾ ਲੱਗਦਾ ਹੀ ਹੈ ਨਾ, ਪਤਾ ਹੀ ਹੈ ਨਾ।
ਦੱਸਦਾ ਮੈਂ ਜਾ ਕੇ ਮੰਮੀ ਨੂੰ।
ਤੇ ਦੱਸ ਦੋ, ਮਾਂ ਦੇ ਚੇਲੇ ਰਹੀ, ਨਿੱਕੀ ਨਿੱਕੀ ਗੱਲ ਮਾਂ ਨੂੰ ਦੱਸਦਾ, ਮਾਂ ਨੂੰ ਹਾਂ, ਮਾਂ ਨੂੰ ਹੀ ਦੱਸਣਾ ਹੁੰਦਾ ਬਸ।
ਦੱਸਣ ਵਾਲੀ ਆ।
ਆਹ ਗੱਲ ਹੋ ਗਈ, ਮਾਂ ਨੂੰ ਦੱਸਦਾ, ਉਹ ਗੱਲ ਹੋ ਗਈ, ਦੱਸਦਾ ਮੰਮੀ ਨੂੰ, ਦੱਸਦਾ ਮੰਮੀ ਨੂੰ, ਦੱਸ ਦਿਆ ਜਾ, ਦੱਸ ਦੇ ਜਾ ਕੇ।
ਮੰਮੀ, ਹੁਣ ਚਲ ਗਈ ਆ ਨਾ ਮਨਜੀਤ, ਤੇ ਛੱਡੋ ਖਹਿੜਾ ਹੁਣ, ਠੀਕ ਆ? ਮੂੰਹ ਬਣਾ ਕੇ ਬੈਠੇ ਜੇ। ਉਹ ਜੇ ਆਪਣੇ ਘਰ ਰਾਜੀ ਆ ਤੇ ਫੇਰ ਐਵੇਂ ਤੁਸੀਂ ਪਰਵਾਹ ਕਰਨ ਡਏ ਉਹਦੀ।
ਸਾਬੀ, ਧੀਆਂ ਦਾ ਵੀ ਖਹਿੜਾ ਛੱਡਿਆ ਜਾਂਦਾ? ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਤੇ ਜਦੋਂ ਉਹ ਆਪ ਆਪਣੀ ਮਰਜ਼ੀ ਨਾਲ ਗਈ, ਆਪਾਂ ਤੇ ਰੱਖਣ ਡਏ ਸੀ ਨਾ। ਆ ਵੇ ਹੁਣ ਸਾਡੇ ਘਰ ਨਵਾਂ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਈ।
ਕੀ ਹੋ ਗਿਆ ਹੁਣ?
ਤੁਹਾਨੂੰ ਦੱਸਿਆ ਸੁੱਖ ਨੇ ਵੀ ਮਾਂ ਇਹਦੀ ਲੱਭ ਗਈ ਆ?
ਲੱਭ ਗਈ?
ਆਹੋ।
ਨਹੀਂ, ਮੈਨੂੰ ਤਾਂ ਨਹੀਂ ਦੱਸਿਆ ਉਹਨੇ।
ਉਹ ਤੇ ਫੋਨ ਤੇ ਗੱਲ ਕਰਨ ਡਈ ਸੀ ਆਪਣੀ ਮਾਂ ਨਾਲ। ਮੈਂ ਤਾਂ ਸੋਚਿਆ ਸਹਿਲ ਨਾਲ ਡਈ ਆ, ਪਰ ਉਹ ਤੇ ਕਹਿੰਦੀ ਮੈਂ ਆਪਣੀ ਮਾਂ ਨਾਲ ਲੱਗੀ ਆ। ਬਹਾਨੇ ਮਾਰਦੀ ਬਹਾਨੇ, ਕਿਤੇ ਨਹੀਂ ਗਵਾਚੀ ਉਹ।
ਗਵਾਚੀ ਨਹੀਂ ਸੀ, ਉਹਨਾਂ ਦੀ ਚਾਲ ਹੀ। ਅਸੀਂ ਕਿਹਾ ਸੀ ਨਾ ਪੈਲੀ ਵੱਲੋਂ, ਪੈਸਿਆਂ ਵੱਲੋਂ, ਤਦ ਕਰਕੇ ਉਹਨਾਂ ਆ ਬਹਾਨਾ ਲੱਭਾ ਉਹਨਾਂ ਨੂੰ।
ਲੱਗ ਗਈ ਮੈਨੂੰ ਸਮਝ ਸਾਰੀ।
ਮੈਂ ਤੇ ਇਹਨਾਂ ਨੂੰ ਮਾਵਾਂ ਧੀਆਂ ਨੂੰ ਪਹਿਲਾਂ ਹੀ ਜਾਣਦੀ ਸੀ ਵੀ ਕੀ ਕਰਦੀਆਂ ਫਿਰਦੀਆਂ ਇਹ।
ਕੋਈ ਨਹੀਂ, ਕਿੱਥੇ ਜਾਣਾ ਇਹਨੇ?
ਜਾਣਾ ਕਿੱਥੇ ਆ, ਪਰ ਇਹ ਆ ਵੀ ਬਹਾਨੇ ਬਹੁਤ ਸੋਚ ਲੈਂਦੀ, ਬੜੀ ਛੇਤੀ ਬਹਾਨੇ ਲੱਭਦੀ ਏ।
ਹੋਰ ਕੀ, ਜੇ ਮੈਂ ਨਾ ਉੱਤੇ ਜਾ ਕੇ ਫੜਦਾ ਤੇ ਪਤਾ ਲੱਗਣਾ ਸੀ। ਚਾਲਾਂ ਖੇਡਣ ਡਈ ਇਹ, ਤਾਲੇ ਮਾਰ ਕੇ ਚਲ ਗਈ ਆ, ਇਹੋ ਲੱਭਣ ਨਹੀਂ ਡਈ ਵੀ ਮੇਰੇ ਤੇ ਇਲਜ਼ਾਮ ਲਾਉਣ ਡਈ ਵੀ ਤੂੰ ਮਰਵਾਤੀ ਆ।
ਤੇ ਤੂੰ ਪੁੱਛਦਾ ਹੁਣ, ਹੁਣ ਕਿੱਥੋਂ ਆ ਗਈ ਤੇਰੀ ਮਾਂ? ਮੈਂ ਤੇ ਮਰਵਾਤੀ ਸੀ।
ਨਹੀਂ, ਆਹ ਤੇ ਗੱਲ ਉਦਾਂ ਮੇਰੇ ਦਿਮਾਗ ਚੋਂ ਨਿਕਲ ਗਈ, ਉੱਥੇ ਮੈਂ ਪੁੱਛੀ ਨਹੀਂ। ਹੁਣ ਪੁੱਛਦਾ ਇਹਨੂੰ ਜਾ ਕੇ, ਤੂੰ ਤੇ ਕਹਿਣ ਡਈ ਸੱਚ ਤੂੰ ਸਾਬੀ ਮਰਵਾਤੀ ਆ, ਹੁਣ ਦੱਸ ਇਹ ਕਿੱਥੋਂ ਲੱਭ ਗਈ?
ਤੇ ਜਿੰਦਾ ਕਿੱਦਾਂ ਹੋ ਗਈ ਫਿਰ?
ਆਹੋ।
ਉਹ ਉਦੋਂ ਨਹੀਂ ਪੁੱਛਿਆ ਗਿਆ ਤੇਰੇ ਕੋਲ?
ਉਹ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ।
ਆ ਕੁੜੀ
ਮੈਂ ਤੇ ਹੈਰਾਨ ਹੋ ਗਿਆ ਵੇਖ ਕੇ ਵੀ ਆਹ ਕੀ ਚਾਲਾਂ ਖੇਡਣ ਡਈ ਆ।
ਆ ਕੁੜੀ ਜਿਹੜੀ ਮੇਰੀ ਗਈ ਹੈ ਨਾ, ਇਹਦੀ ਵਜ੍ਹਾ ਕਾਰਨ ਗਈ ਆ।
ਹੋਰ ਕੀ, ਮੈਨੂੰ ਤੇ ਆਪ ਇਹੋ ਗੱਲ ਲੱਗਦੀ ਆ ਵੀ ਅੰਦਰ ਖਾਤੇ ਉੱਥੇ ਇਹਨੂੰ ਚੁੱਕਦੀ ਚੱਕਦੀ ਮਨਜੀਤ ਨੂੰ।
ਨਹੀਂ ਤੇ ਅਸੀਂ ਮਾਵਾਂ ਧੀਆਂ ਕਦੀ ਉਹਨੇ ਮੈਨੂੰ ਗੱਲ ਦਾ ਜਵਾਬ ਨਹੀਂ ਦਿੱਤਾ, ਜਿਹੜੀ ਪਲਟ ਪਲਟ ਕੇ ਜਵਾਬ ਦੇਣ ਡਈ ਸੀ ਮੈਨੂੰ।
ਹੋਰ ਕੀ ਆ, ਕਿੱਦਾਂ ਜਵਾਬ ਦੇਣ ਡਈ ਏ। ਇਹ ਤੇ ਜਿੱਦਾਂ ਇਹਦੀ ਹੋ ਗਈ ਆ ਤੇ ਮੈਨੂੰ ਵੀ ਸਮਝਾਉਂਦੀ ਵੇ ਮਨਜੀਤ ਵੀ ਵੀਰ, ਤੁਸੀਂ ਉਹਦੇ ਨਾਲ ਨਾ ਇਦਾਂ ਕਰਿਆ ਕਰੋ, ਤੁਸੀਂ ਕਿਉਂ ਇਦਾਂ ਇਹਨੂੰ ਮਾੜਾ ਚੰਗਾ ਕਹਿੰਦੇ ਜੇ, ਸਾਡੀ ਮਰਜ਼ੀ।
ਨਹੀਂ, ਹੁਣ ਇਹਨੇ ਸੋਚਿਆ ਕੀ ਆ?
ਮੈਨੂੰ ਤੇ ਆਪ ਨਹੀਂ ਮੰਮੀ ਸਮਝ ਲੱਗਣ ਡਈ ਕੀ ਸੋਚਿਆ ਵਾ ਕੀ ਨਹੀਂ, ਪਰ ਇੰਨਾ ਵੀ ਇਹਦੀ ਮਾਂ ਲੱਭ ਗਈ ਆ। ਇਹ ਮੈਨੂੰ ਝੂਠਾ ਐਵੇਂ ਭਰਮਾਉਣ ਨੂੰ ਫਿਰਦੀ ਵੀ ਇਹ ਹਟ ਜਾਣਗੇ ਪੈਸੇ ਮੰਗਣੋਂ, ਹਟ ਜਾਣਗੇ ਪੈਲੀ ਵਿੱਚ ਵਿਕਾਉਣੋਂ। ਪਰ ਹੁਣ ਦੱਸਦਾ ਇਹਨੂੰ ਵੀ ਕਿੱਦਾਂ ਵੇਚੀ ਦੀ ਪੈਲੀ ਤੇ ਕਿੱਦਾਂ ਵਿਕਾਈ ਦੀ ਆ।
ਇਹਦਾ ਇਰਾਦਾ ਵੀ ਏਡੀ ਛੇਤੀ ਖਹਿੜਾ ਮੇਰਾ ਛੱਡ ਦੇਣਗੇ, ਛੱਡਣ ਵਾਲੇ ਅਸੀਂ ਵੀ ਨਹੀਂ ਆ।
ਹਾਂ, ਕੋਈ ਨਹੀਂ, ਆ ਗਈ ਗੱਲ ਦਿਮਾਗ 'ਚ, ਫੜਦਾ ਇਹਨੂੰ ਮੈਂ ਜਾ ਕੇ ਧੌਣੋਂ ਵੀ ਦੱਸ ਹੁਣ ਤੇਰੀ ਮਾਂ ਕਿੱਥੋਂ ਲੱਭ ਗਈ।
ਤੂੰ ਨਹੀਂ ਪੁੱਛਣਾ, ਮੈਂ ਆਪੇ ਪੁੱਛਦੀ ਆ ਵੀ ਹੁਣ ਕਿੱਥੋਂ ਆਈ ਤੇਰੀ ਮਾਂ।
ਮੈਂ ਪੁੱਛਦਾ ਜਾ ਕੇ।
ਆਹੋ, ਜਿੰਨਾ ਕੁ ਤੂੰ ਅੱਗੇ ਪੁੱਛ ਲਿਆ, ਮੈਂ ਆਪੇ ਪੁੱਛੂੰ ਹੁਣ।
ਜਾ ਮੰਮੀ, ਇਹਨੂੰ ਚੰਗੀ ਤਰ੍ਹਾਂ ਹੀ ਜਾ ਕੇ ਪੁੱਛੀਂ, ਵੇਖ ਕਿਹੋ ਜਿਹੇ ਬਹਾਨੇ ਬਣਾਉਣ ਡਈ ਆ। ਹੈਂ, ਅੱਜ ਤੇ ਆਹ ਬਹਾਨਾ ਲਾਇਆ ਤੇ ਕੱਲ ਨੂੰ ਸੱਚੀ ਜੇ ਕੋਈ ਗੱਲਬਾਤ ਹੋ ਗਈ ਤੇ ਸੱਚੀ ਮੈਨੂੰ ਫੜਾ ਦੂਗੀ, ਮੇਰੇ ਤੇ ਕੇਸ ਪਾ ਦੂਗੀ। ਕੋਈ ਨਹੀਂ।
ਬੱਲੇ ਤੇਰੇ, ਹੁਣ ਤੇ ਸ਼ਾਬਾਸ਼ ਦੇਣੀ ਚਾਹੀਦੀ ਹਨਾ, ਬਣਦੀ ਵੀ ਆ।
ਕਿਉਂ, ਕੀ ਹੋਇਆ ਮੰਮੀ?
ਹੋਏ ਦਾ ਪਤਾ ਹੀ ਨਹੀਂ ਤੈਨੂੰ ਕੀ ਹੋਇਆ ਵਾ?
ਤੇ ਨਹੀਂ ਪਤਾ, ਤਾਂ ਹੀ ਪੁੱਛਿਆ ਤੁਹਾਨੂੰ ਕੀ ਹੋਇਆ ਵਾ।
ਤੂੰ ਤੇ ਕਹਿਣ ਡਈ ਸਾਬੀ ਨੇ ਤੇਰੀ ਮਾਂ ਮਰਵਾਤੀ ਆ, ਤੇ ਹੁਣ ਕਿੱਥੋਂ ਆ ਗਈ?
ਤੇ ਜਦੋਂ ਮੰਮੀ ਸਾਬੀ ਨੇ ਇਹ ਗੱਲ ਕਹੀ ਸੀ ਤੇ ਨਹੀਂ ਲੱਭਣ ਡਈ ਮੇਰੀ ਮੰਮੀ, ਤੇ ਫਿਰ ਮੇਰਾ ਧਿਆਨ ਤੇ ਇੱਧਰ ਜਾਣਾ ਸੀ ਵੀ ਸਾਬੀ ਨੇ ਇਹ ਗੱਲ ਕਹੀ ਆ।
ਆ ਤੇ ਬੜਿਆ ਵਧੀਆ ਵਾ, ਮਰਿਆ ਬੰਦਾ ਵੀ ਜਿੰਦਾ ਹੋ ਜਾਂਦਾ।
ਤੇ ਚਲੋ ਹੁਣ ਜੇ ਉਹ ਆ ਗਈ ਘਰ, ਵਧੀਆ ਵਾ, ਖੁਸ਼ ਹੋਣੀ ਚਾਹੀਦੀ ਹੈ ਕਿ।
ਤੈਨੂੰ ਮੈਂ ਅੱਗੇ ਵੀ ਬੜੀ ਵਾਰੀ ਕਿਹਾ ਸੀ, ਆੜੀਆਂ ਝੂਠੀਆਂ ਇਲਜ਼ਾਮ ਲਾਉਣੇ ਆ ਨਾ ਮਾਂ ਪੁੱਤਾਂ ਤੇ, ਬੰਦ ਕਰ ਦੇ, ਸਾਨੂੰ ਨਹੀਂ ਉਹ ਪਸੰਦ।
ਤੇ ਤੁਹਾਡੇ ਮੁੰਡੇ ਨੇ ਨਹੀਂ ਕਿਹਾ ਵੀ ਜ਼ਮੀਨ ਲੈਣੀ ਤੇ ਮੈਂ ਮਰਵਾ ਦੇਣੀ ਤੇਰੀ ਮਾਂ?
ਤਾਂ ਜ਼ਮੀਨ ਲਿਆਉਣ ਦੀ ਬਜਾਏ ਤੇ ਤੂੰ ਐਡਾ ਵੱਡਾ ਇਲਜ਼ਾਮ ਜਿਹੜਾ ਸਾਡੇ ਸਿਰ ਤੇ ਲਾਤਾ ਵਾ ਕਿ ਜਿਹੜੀ ਗੱਲ ਕੀਤੀ ਵੀ ਨਹੀਂ ਉਹ ਕਹਿਤੀ ਤੂੰ।
ਤੇ ਕਿਤੇ ਗਈ ਸੀ, ਆ ਗਈ ਆ ਨਾ ਹੁਣ ਮੇਰੀ ਮਾਂ, ਤੇ ਬਸ ਕਰੋ ਹੁਣ ਫਿਰ, ਐਵੇਂ ਗੱਲ ਨੂੰ ਵਧਾਈ ਜਾਂਦੇ ਲੱਸੀ ਵਾਂਗੂ ਨਾ।
ਅੱਛਾ, ਅਸੀਂ ਲੱਸੀ ਵਾਂਗੂ ਵਧਾਈ ਜੰਨੇ ਆ, ਤੇ ਤੂੰ ਜਿਹੜਾ ਮਰਜ਼ੀ ਇਲਜ਼ਾਮ ਸਾਡੇ ਸਿਰ ਤੇ ਲਾ ਦੇ, ਕੱਲ ਨੂੰ ਆਪ ਕੁਛ ਖਾ ਪੀ ਲਏਂਗੀ, ਫਿਰ ਵੀ ਸਾਡੇ ਸਿਰ ਤੇ ਲਾ ਦੀ ਇਲਜ਼ਾਮ, ਹਨਾ?
ਮੰਮੀ, ਫਿਰ ਉਦੋਂ ਕਿਉਂ ਨਾ ਏਦਾਂ ਤੁਸੀਂ ਰੌਲਾ ਪਾਇਆ? ਜੇ ਉਦੋਂ ਵੀ ਤੁਹਾਨੂੰ ਪਤਾ ਸੀ, ਫਿਰ ਉਦੋਂ ਪਤਾ ਸੀ ਨਾ ਮੇਰੇ ਮੁੰਡੇ ਚ ਕਾਣੋ ਹੈਗੀ ਆ, ਤੁਹਾਨੂੰ ਵੀ ਲੱਗਦਾ ਸੀ, ਸ਼ੱਕ ਸੀ ਨਾ।
ਜਦੋਂ ਮੈਨੂੰ ਪਤਾ ਸੀ ਵੀ ਮੇਰਾ ਮੁੰਡਾ ਇਹ ਕੰਮ ਨਹੀਂ ਕਰ ਸਕਦਾ, ਤੂੰ ਮੇਰੇ ਨਾਲ ਜਿੱਦੀ ਸੀ ਨਾ। ਹੁਣ ਦੱਸ ਤੇਰੀ ਮਾਂ ਕਿੱਥੋਂ ਆਈ, ਇਹ ਦੱਸ ਹੁਣ ਮੈਨੂੰ। ਨਹੀਂ ਸਿਆਣੀ ਬਿਆਣੀ ਹੈਗੀ, ਉਹਨੂੰ ਅਕਲ ਨਹੀਂ ਹੈਗੀ?
ਮੰਮੀ, ਤੁਹਾਡੇ ਨਾਲੋਂ ਤਾਂ ਵੱਧ ਹੀ ਆ।
ਵੱਧ ਵਾ।
ਵੱਧ ਹੀ ਨਾ, ਤਾਂ ਹੀ ਉਦੋਂ ਉਹਨੇ ਆਪਣੀ ਧੀ ਤੁਹਾਡੇ ਨਾਲ ਤੋਰਤੀ ਸੀ।
ਤੋਰਤੀ ਸੀ ਧੀ, ਤੋਰਦੀ ਨਾ ਤੇ ਕਰਨਾ ਉਹਦੇ ਕੋਲ ਹੱਲ ਵੀ ਕੀ ਸੀ ਫਿਰ?
ਕਿਉਂ, ਮੈਂ ਆਪਣੇ ਉੱਥੇ ਮਾਂ ਆਪਣੀ ਕੋਲੋਂ ਦੋ ਰੋਟੀਆਂ ਨਹੀਂ ਖਾ ਸਕਦੀ? ਜਿਹੜੀ ਮੇਰੀ ਮਾਂ ਤੁਹਾਡਾ ਮੂੰਹ ਬੰਦ ਕਰ ਸਕਦੀ 50,000 ਦੇ ਕੇ, ਤੇ ਉਹ ਮੈਨੂੰ ਦੋ ਰੋਟੀਆਂ ਨਹੀਂ ਖਵਾ ਸਕਦੀ?
ਕੀ ਦੇਤਾ? 50,000 ਦੀ ਕੀ ਆਉਂਦਾ ਵਾ? ਕੀ ਚੀਜ਼ ਆ 50,000?
ਲਿਆ ਫੜਾਓ ਫਿਰ 50,000, ਮੈਂ ਆਪਣੀ ਮਾਂ ਨੂੰ ਦੇ ਕੇ ਆਵਾਂ।
ਕਿਉਂ?
ਦਓ ਫਿਰ।
ਅਸੀਂ ਕਿਹੜਾ ਦਾਜ ਮੰਗਿਆ, ਕੁਛ ਮੰਗਿਆ ਸੀ ਉਹਦੇ ਕੋਲ?
ਮੰਮੀ, ਪਤਾ ਨਾ ਦਾਜ ਤੇ ਪਰਚਾ ਵੀ ਹੋ ਜਾਂਦਾ ਜੇ।
ਤੇ ਹੋ ਜੇ, ਹੋਣ ਜਾਣਾ ਤੇ ਉਹਨਾਂ ਆਪਣੀ ਧੀ ਨੂੰ ਦੇਣਾ, ਅਸੀਂ ਕੀ ਕਰਨਾ?
ਤੇ ਮੈਨੂੰ ਤਾਂ ਚਾਹੀਦਾ ਹੀ ਨਹੀਂ, ਮੈਂ ਤੇ ਕਿਹਾ ਹੀ ਨਹੀਂ ਮੈਨੂੰ ਲੋੜ ਵਾ।
ਜਦੋਂ ਮੈਂ ਹੀ ਨਾ ਕੁਛ ਵਰਤਣ ਦਵਾਂਗੀ, ਫਿਰ ਕਿੱਥੋਂ ਲਿਆਏਂਗੀ ਤੇ ਵਰਤੇਂਗੀ?
ਤੇ ਕੋਈ ਗੱਲ ਨਹੀਂ ਫਿਰ ਮੰਮੀ, ਮੈਨੂੰ ਥਾਣੇ ਦਾ ਰਾਹ ਵੀ ਆਉਂਦਾ ਵਾ। ਪਤਾ ਨਾ ਫਿਰ ਉੱਥੇ ਜਾ ਕੇ ਜਦੋਂ ਵੱਜੀਆਂ ਦੋ ਦੋ ਤੇ ਆਪੇ ਆਪਾਂ ਕਹਿਣਾ ਵੀ ਆਪਾਂ ਤਾਂ ਦਾਜ ਮੰਗਿਆ ਹੀ ਨਹੀਂ।
ਤੇ ਜਦੋਂ ਗੇਟੋਂ ਬਾਹਰ ਨਾ ਨਿਕਲਦਾ ਤੇ ਥਾਣੇ ਕਿੱਦਾਂ ਚੱਲ ਜਾਏਂਗੀ ਫਿਰ?
ਫਿਰ ਜਦੋਂ ਮੰਮੀ ਮੈਂ ਆਪਣੀ ਆਈ ਤੇ ਆਈ ਤੇ ਫਿਰ ਮੈਨੂੰ ਥਾਣੇ ਵੀ ਪਹੁੰਚਣਾ ਆਉਂਦਾ ਤੇ ਪੁਲਿਸ ਨੂੰ ਵੀ ਇੱਥੇ ਲਿਆਉਣਾ ਆਉਂਦਾ। ਸਾਰਾ ਕੁਝ ਦੱਸਣਾ ਆਉਂਦਾ ਫਿਰ ਮੈਨੂੰ।
ਜਦੋਂ ਫਿਰ ਮੈਂ ਆਪਣੀ ਆਈ ਤੇ ਆਈ ਤੇ ਫਿਰ ਤੂੰ ਦੱਸੀਂ ਫਿਰ ਮੈਂ ਕੀ ਭਾਅ ਵਿਕਦੀ ਆ।
ਚਲੋ ਵੇਖ ਲੈਂਦੇ ਆ ਫਿਰ ਕੀ ਬਣਦਾ ਇੱਥੇ।
ਬਣਦਾ ਵਾ, ਡਰਾਵੇ ਦੇਣੇ ਜਿਹੜੇ ਬੰਦ ਕਰ ਦੇ। ਹਰ ਗੱਲੇ ਤੇਰਾ ਇਲਜ਼ਾਮ, ਜਿਹੜੇ ਇਲਜ਼ਾਮ ਝੂਠੇ ਲਾਉਂਦੀ ਆ, ਝੂਠੀ ਤੂੰ ਪੈਨੀ ਆ। ਆ ਨਿਗਾਹ ਜਿਹੀ ਠਾਂਹ ਕਰਕੇ ਮੇਰੇ ਨਾਲ ਗੱਲ ਕਰਿਆ ਕਰ।
ਤੇ ਮੰਮੀ, ਤੁਸੀਂ ਵੀ ਨਾ ਹਰ ਗੱਲ ਤੇ ਫਿਰ ਮੈਨੂੰ ਨਾ ਕਿਹਾ ਕਰੋ, ਆਹ ਲਿਆ ਦੋ, ਉਹ ਲਿਆ ਦੋ। ਬਸ ਮੇਰੀ ਮਾਂ ਕੋਲੋਂ ਭੀਖ ਹੀ ਮੰਗਦੇ ਰਹਿੰਦੇ ਆ ਤੁਸੀਂ।
ਲਿਆਤਾ? ਲਿਆ ਕੀ ਦਿੱਤਾ ਮੈਨੂੰ?
ਤਾਂ ਹੀ ਮੈਂ ਕਿਹਾ ਮੇਰੀ ਮਾਂ ਕੋਲੋਂ ਭੀਖ ਹੀ ਮੰਗਦੇ ਰਹਿੰਦੇ ਆ ਤੁਸੀਂ।
ਚੱਲੀ ਕਿਉਂ? ਲਿਆ ਕੇ ਕੀ ਦਿੱਤਾ ਮੈਨੂੰ?
ਮੰਮੀ ਨੇ ਵੀ ਪਤਾ ਨਹੀਂ ਕੀ ਬੋਲਣਾ ਤੇ ਕੀ ਨਹੀਂ। ਇੱਕ ਵਾਰੀ ਤੇ ਇਹਨੇ ਬੋਲਣਾ ਹੀ ਆ, ਅੱਜ ਕਿਹੜੀ ਨਵੀਂ ਗੱਲ ਆ ਇਹਦੇ ਵਾਸਤੇ।
ਕੌਣ ਡਿਆ ਪਿਆ ਬੂਹਾ ਖੜਕਾਉਣ? ਮੈਂ ਵੇਖਾਂ ਭਲਾ ਕੌਣ ਡਿਆ ਖੜਕਾਉਣ। ਖਲੋ ਜਾ, ਮੈਂ ਆ ਕੇ ਖੋਲ੍ਹਦੀ ਆਂ, ਖੜਕਾਈ ਜਾਂਦੇ ਬੂਹਾ। ਖੋਲ੍ਹਣ ਤੇ ਲੱਗੀ ਆਂ, ਕਿਹੜਾ ਏਡਾ ਕਾਹਲਾ ਵਾ?
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਾਹਦੀ? ਤੈਨੂੰ ਤਾਂ ਮੈਂ ਮਸਾਂ ਘਲਾਇਆ ਸੀ ਵੀ ਜਾ ਚਾਰ ਦਿਨ ਉੱਥੇ ਰਹਿ ਆ, ਤੇ ਤੇਰੇ ਕੋਲ ਤਾਂ ਦੋ ਦਿਨ ਨਹੀਂ ਨਿਕਲੇ, ਤੇ ਤੂੰ ਆਣ ਵੜੀ ਆ ਫੇਰ।
ਲੰਘ ਤੇ ਲੈਣ ਦਿਓ ਅੱਗੇ।
ਲੰਘ ਜੇ, ਲੰਘ ਤੇ ਲੈਣ ਦਿੰਨੇ ਆਂ, ਤੇ ਪਰ ਤੂੰ ਦੱਸ ਆ ਕਿਸ ਤਰ੍ਹਾਂ ਗਈ ਆ?
ਆ ਗਈ ਮੈਂ, ਆਪਣੇ ਘਰ ਆਉਣਾ ਨਹੀਂ ਸੀ?
ਆਉਣਾ ਹੈ, ਮੈਂ ਕਦੋਂ ਆਖਿਆ ਵੀ ਨਾ ਆਵੇਂ, ਪਰ ਚੱਜ ਨਾਲ ਆਉਣੀ ਓ।
ਚੱਜ ਨਾਲ ਹੋਰ ਕਿੱਦਾਂ ਆਉਣਾ ਸੀ? ਤੁਸੀਂ ਚੰਗੀ ਮੇਰੇ ਨਾਲ ਕੀਤੀ।
ਕੀ ਕੀਤਾ ਤੇਰੇ ਨਾਲ ਮੈਂ?
ਝੂਠ ਮਾਰ ਕੇ ਤੁਸੀਂ ਮੈਨੂੰ ਪਹਿਲਾਂ ਘੱਲ ਦਿੱਤਾ ਤੇ ਹੁਣ ਤੁਸੀਂ ਮੈਨੂੰ ਆਈ ਨੂੰ ਆਉਂਦੇ ਡਹਿ ਪਏ ਜੇ।
ਮੈਂ ਤਾਂ ਕੋਈ ਝੂਠ ਨਹੀਂ ਮਾਰਿਆ।
ਚਲੋ ਕੋਈ ਗੱਲ ਨਹੀਂ, ਨਹੀਂ ਝੂਠ ਮਾਰਿਆ, ਮੈਨੂੰ ਲੰਘ ਲੈਣ ਦਿਓ ਹੁਣ ਅੱਗੇ।
ਅੱਛਾ, ਤੇ ਲੰਘ ਜਾ, ਮੈਂ ਕਦੋਂ ਡੱਕਿਆ ਤੈਨੂੰ ਹੁਣ?
ਨਾ ਭਾਵੇਂ ਉਦਾਂ ਨਾ ਵੀ ਆਉਂਦੀ, ਮੈਂ ਤੇ ਕੁੜੀਆਂ ਕਰਕੇ ਆਈ।
ਕੁੜੀਆਂ ਨੂੰ ਤਾਂ ਕੋਈ ਪਰਵਾਹ ਹੀ ਨਹੀਂ ਤੇਰੀ।
ਤੁਸੀਂ ਤੇ ਇਦਾਂ ਹੀ ਕਹਿਣਾ ਵਾ।
ਕੁੜੀਆਂ ਬੜ ਸੋਹਣੀਆਂ ਸਕੂਲੇ ਜਾਂਦੀਆਂ, ਹੱਸਦੀਆਂ ਖੇਡਦੀਆਂ, ਐਂ ਕਿਤੇ ਰਹਿੰਦੀਆਂ ਵਾ।
ਕੋਈ ਗੱਲ ਨਹੀਂ, ਰਹਿੰਦੀਆਂ ਤਾਂ ਉਹਦਾ ਲੱਗ ਹੀ ਜਾਣਾ ਪਤਾ।
ਪਤਾ ਲੱਗ ਹੀ ਜਾਣਾ, ਮੈਂ ਤਾਂ ਕਦੋਂ ਨਹੀਂ ਝੂਠ ਬੋਲਦੀ ਆ ਵੀ ਨਹੀਂ।
ਭਾਵੇਂ ਮਗਜ ਮਰਿਆ ਹੋਵੇ।
ਕਾਹਦੇ ਵਾਸਤੇ ਮਗਜ ਮਰਿਆ ਉਹਨਾਂ ਦਾ?
ਕੋਈ ਗੱਲ ਨਹੀਂ।
ਖਾਣ ਪੀਣ ਨੂੰ ਉਹਨਾਂ ਨੂੰ ਮਿਲਦਾ ਸੀ।
ਚਲੋ ਕੋਈ ਨਹੀਂ ਮੰਮੀ, ਆਪਣੇ ਘਰੇ ਆਈ ਆ, ਤੁਸੀਂ ਕਾਹਨੂੰ ਇੰਨਾ ਬੋਲੀ ਜਾਂਦੇ ਜੇ?
ਆਈ ਤਾਂ ਤੂੰ ਘਰੇ ਹੀ ਆ, ਪਰ ਚੱਜ ਨਾਲ ਰਹਿਣਾ ਹੁਣ।
ਕੋਈ ਨਹੀਂ, ਚੱਜ ਨਾਲ ਹੀ ਰਹਿ ਲੂੰਗੀ।
ਆਹੋ, ਆਹ ਚੰਗਾ ਕੰਮ ਵਾ, ਉੱਠੀ ਤਾਂ ਤੁਰ ਪਈ ਤੇ ਉੱਠੀ ਤਾਂ ਤੁਰ ਪਈ। ਹੁਣ ਤੂੰ ਕੱਲੀ ਆ ਗਈ ਆ, ਹੁਣ ਤੈਨੂੰ ਕੋਈ ਛੱਡਣ ਵੀ ਨਹੀਂ ਆਇਆ। ਦੋ ਰੋਟੀਆਂ ਨਹੀਂ ਖਵਾਲੀਆਂ ਗਈਆਂ ਤੇਰੀ ਮਾਂ ਕੋਲ। ਉਸ ਤਰ੍ਹਾਂ ਤਾਂ ਬੜੀਆਂ ਗੱਲਾਂ ਕਰਦੀ ਆ ਉਹ। ਉਸ ਤਰ੍ਹਾਂ ਤਾਂ ਆਂਹਦੀ ਸਮਾਨ ਹੀ ਢਾਹ ਦਾਂ। ਹੁਣ ਵੇਖ ਕਿਸ ਤਰ੍ਹਾਂ ਦੰਦਲ ਹੀ ਪੈ ਗਈ ਆ, ਹੁਣ ਕੂੰਦੀ ਸਹਿੰਦੀ ਨਹੀਂ ਗੀ।
ਹੈਲੋ, ਹਾਂਜੀ ਗੋਰੇ ਡੈਡੀ, ਮੈਂ ਤੁਹਾਨੂੰ ਕਦੋਂ ਦਾ ਫੋਨ ਲਾਉਣ ਡਈ ਤੇ ਚੁੱਕਿਆ ਕਿਉਂ ਨੀ ਗਾ? ਤੇ ਉਹ ਮਨਜੀਤ ਤੁਰ ਕੇ ਜਾਣ ਡਈ ਤੇ ਮੈਂ ਕਿਹਾ ਤੁਹਾਨੂੰ ਮੈਂ ਕਿਹਾ ਵੀ ਚੱਲ ਚੜ੍ਹਾ ਆਉਂਦੇ ਉਹਨੂੰ। ਚਲੀ ਗਈ, ਤੁਹਾਨੂੰ ਨੀ ਟੱਕਰੀ? ਉਹ ਯਾਰ ਚਲੀ ਗਈ ਚੁੱਪ ਕਰਕੇ, ਉਹਨੂੰ ਤਾਂ ਬਥੇਰਾ ਕਿਹਾ ਨਾ ਜਾ, ਉਹ ਮੰਨੀ ਨਹੀਂ। ਚੱਲ ਫਿਰ ਠੀਕ ਹੈ, ਚੰਗਾ ਹੋਇਆ ਫਿਰ ਚਲੀ ਗਈ ਤੇ ਫਿਰ ਹੋਰ ਕੀ ਕਹਿਣਾ। ਚੱਲ ਠੀਕ ਹੈ ਫਿਰ, ਮੈਂ ਤੁਹਾਨੂੰ ਕਦੋਂ ਦਾ ਲਾਉਣ ਡਈ, ਮੈਂ ਕਿਹਾ ਚੱਲ ਮੈਂ ਦੱਸ ਕਹਿ ਦਿੰਦੀ ਵੀ ਚੱਲ ਛੱਡ ਆਉਂਦੇ ਉਹਨੂੰ ਤੁਸੀਂ। ਚੱਲ ਕੋਈ ਨਹੀਂ ਫਿਰ, ਹੁਣ ਚਲੀ ਗਈ ਕਿ। ਚਲੋ ਫਿਰ ਠੀਕ ਆ, ਆ ਜਾਓ ਫਿਰ ਘਰ ਨੂੰ। ਓਕੇ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਹਿ ਜਾ ਪੁੱਤ।
ਬਸ ਬੈਠੇ।
ਹਾਂ, ਹੋਰ ਕੀ ਕਰਦੀ ਆਈ ਆ?
ਕੁਝ ਵੀ ਨਹੀਂ, ਬਸ ਇਦਾਂ ਹੀ।
ਅੱਛਾ, ਅੱਛਾ, ਅੱਛਾ। ਤੇ
ਹੋਰ ਫਿਰ ਆਂਟੀ, ਹੈਪੀ ਦੀਦੀ?
ਪੁੱਤ ਕਾਲਜ ਵਾ, ਉੱਥੇ ਉਹਨੇ ਟਿਊਸ਼ਨ ਰੱਖ ਲਈ।
ਉਹ ਨਾ ਇੱਥੇ ਦੀਦੀ, ਮਾਨੀ ਦੀਦੀ ਆ, ਉਹਨਾਂ ਤੋਂ ਮੈਂ ਕਿਹਾ ਸੀ ਅਸੀਂ ਦੋਵੇਂ ਟਿਊਸ਼ਨ ਰੱਖ ਲੈਣੀ ਆ।
ਅੱਛਾ, ਪੁੱਤ ਹੁਣ ਉਹਨੇ ਇੱਥੇ ਕਾਲਜ 'ਚ ਰਖਾ ਲਈ ਹੈ ਤੇ ਤਾਂ ਕਰਕੇ ਫਿਰ ਹੁਣ ਮੁਸ਼ਕਲ ਹੈ। ਤੇ ਜੇ ਤੂੰ ਕਰਨਾ ਤਾਂ ਤੂੰ ਵੇਖ ਲਈਂ ਫਿਰ ਕੱਲੀ।
ਅੱਛਾ, ਤੇ ਮੈਂ ਮਨਜੀਤ ਦੀਦੀ ਆਉਂਦਿਆਂ ਵੇਖੇ ਸਕੂਲੋਂ।
ਮਨਜੀਤ ਜੀ ਦੀ?
ਹਾਂਜੀ।
ਅੱਛਾ, ਤੇ ਉਹ ਹਾਂ ਆਏ ਹਨ ਤੇ ਉਹ ਫਿਰ ਚਲੇ ਗਏ ਆ।
ਅੱਛਾ, ਤੇ ਮੈਨੂੰ ਦੱਸ ਦਿੰਦੇ, ਮੈਂ ਮਿਲਣਾ ਸੀ।
ਪੁੱਤ ਉਹ ਥੋੜੇ ਦਿਨ ਆਏ ਵਾਸਤੇ, ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਤਾਂ ਬਾਅਦ ਚ ਪਤਾ ਲੱਗਾ, ਮੈਂ ਗਈ ਸੀ ਮਿਲਣ।
ਅੱਛਾ।
ਤੇ ਜੇ ਆਏ ਹੁੰਦੇ ਤੇ ਮੈਂ ਦੱਸ ਦੇਣਾ ਸੀ ਤੇ ਚੱਲ ਮਿਲ ਆਉਂਦਾ ਸੀ।
ਠੀਕ ਆ।
ਹਾਂ, ਤੇ ਹੋਰ ਤੂੰ ਕਿੱਦਾਂ, ਹੁਣ ਕਿੱਥੇ ਜਾਨੀ ਪੜ੍ਹਨ?
ਮੈਂ 10ਵੀਂ ਦੇ ਪੇਪਰ ਹਾਂਜੀ।
ਦੇਣ ਡਈ ਆ? ਅੱਛਾ, ਅੱਛਾ, ਤੇ ਅੱਗੋਂ ਕੀ ਕਰਨ ਦਾ ਇਰਾਦਾ?
ਅੱਗੋਂ ਪਲੱਸ 1।
ਅੱਛਾ, ਅੱਛਾ, ਕਿਹੜਾ ਕਰਨੇ, ਕਿਹੜਾ ਸਬਜੈਕਟ ਰੱਖਣਾ?
ਦੇਖਦੇ ਆ ਮੈਡੀਕਲ।
ਮੈਡੀਕਲ? ਅੱਛਾ, ਚੱਲ ਤੂੰ ਕੋਈ ਨੀ ਪੁੱਤ, ਮਿਹਨਤ ਕਰੀ ਚੰਗਾ। ਤੇ ਹੈਪੀ ਨੇ ਵੀ ਇਹ ਰੱਖਿਆ, ਤੈਨੂੰ ਪਤਾ ਹੀ ਆ, ਫਿਰ ਉੱਥੇ ਰਹਿੰਦੀ ਹੈ ਨਾ ਕਾਲਜ ਤੋਂ, ਉੱਥੇ ਪੜ੍ਹ ਕੇ ਫਿਰ ਉਹਨੇ ਵੀ ਲੇਟ ਆਉਂਦੀ ਆ ਤੇ ਸ਼ਾਮਾਂ ਪੈਂਦਾ, ਫਿਰ ਇੱਥੇ ਆਣ ਕੇ ਫਿਰ ਕਿਹੜੇ ਵੇਲੇ ਟਿਊਸ਼ਨ ਤੇ ਜਾਂਦੀ ਕੀ ਵਾ। ਤੇ ਮੈਂ ਫਿਰ ਉਹਨੂੰ ਕਿਹਾ ਵੀ ਚੱਲ ਤੂੰ ਉੱਥੇ ਹੀ ਕਰਕੇ ਤੇ ਉੱਥੇ ਹੀ ਆ ਜਾਇਆ ਕਰ। ਤੇ ਫਿਰ ਇਹਦੇ ਪਾਪਾ ਕਹਿੰਦੇ ਚੱਲ ਉੱਥੇ ਹੀ ਕਰ ਲੈ। ਹਾਂ, ਚੱਲ ਫਿਰ ਠੀਕ ਆ ਪੁੱਤ, ਤੂੰ ਬਹਿ ਤੇ ਫਿਰ ਮੈਂ ਤੇਰੇ ਲਈ ਚਾਹ ਕੱਪ ਬਣਾ ਕੇ ਲਿਆਉਣੀ ਆ।
ਮਾਤਾ ਦੀ ਵੀ ਹੱਦ ਹੀ ਆ। ਜੇ ਮੈਂ ਆ ਹੀ ਗਈ ਆ, ਬੰਦਾ ਪਿਆਰ ਨਾਲ ਹੱਸ ਕੇ ਬੋਲ ਪਏ ਵੀ ਦੋ ਦਿਨ ਚੱਲ ਲੰਘ ਹੀ ਗਏ। ਇਹ ਵੀ ਘਰੋਂ ਕੱਢ ਕੇ ਖੁਸ਼, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਵੀ ਰੱਖ ਕੇ ਖੁਸ਼ ਵਾ। ਹੁਣ ਤਾਂ ਇਹਨੇ ਬੋਲਣਾ ਬੜਾ ਸੀ, ਬੋਲੀ ਨਹੀਂ ਕੁਛ, ਸਮਝ ਨਹੀਂ ਆਈ। ਕਿਹਾ ਹੋਣਾ ਜੱਪ ਦੇ ਪਾਪਾ ਨੇ ਕੁਛ ਨਾ ਕੁਛ। ਪਤਾ ਤੇ ਲੱਗ ਹੀ ਗਿਆ ਸੀ ਵੀ ਆਹ ਚਲਾਕੀ ਖੇਡੀ, ਮੰਨਣੀ ਨਹੀਂ ਆ, ਵੱਖਰੀ ਗੱਲ ਆ। ਉੱਤੋਂ ਦੀ ਸਗੋਂ ਫੇਰਵੇਂ ਚੁੱਲ੍ਹੇ ਵਾਂਗੂ ਕਹਿ ਤਾ ਵੀ ਰਹੀਆ ਨਹੀਂ ਗਿਆ ਤੇ ਤੇਰੀ ਮਾਂ ਕੋਲੋਂ ਨਹੀਂ ਖਵਾਈਆਂ ਗਈਆਂ। ਚਲਾਕ ਤੇ ਬੜੀ ਆ। ਚੱਲ ਉੱਥੇ ਵੀ ਸੁਣ ਲਈਆਂ, ਇੱਥੇ ਦੋ ਸੁਣ ਲੈਣੀਆਂ ਚੰਗੀਆਂ ਵਾ। ਉਹਨਾਂ ਨੇ ਵੀ ਕੀ ਕਿਹਾ ਹੋਊਗਾ ਇਹੋ ਜਿਹਾ ਨਾ, ਹਿਸਾਬ ਨਾਲ ਹੀ ਰਹੀ ਐਰਕਾਂ ਤੇ, ਨਹੀਂ ਤੇ ਇਹਨੇ ਆਉਂਦੇ ਹੀ ਪੈਣਾ ਸੀ, ਕੱਢਣਾ ਸੀ ਬਾਹਰ ਮੈਨੂੰ ਵੀ ਤੂੰ ਆ ਕਿੱਧਰ ਗਈ, ਤੇਰੀ ਮਾਂ ਨਹੀਂ ਆਈ, ਹੁਣ ਕੋਈ ਨਾਲ ਆਉਂਦਾ। ਢਿੱਡ 'ਚ ਤੇ ਵਲੇਵੇਂ ਲੈਂਦੀ ਹੋਣੀ ਆ ਵੀ ਆਹ ਕਵਾਂ, ਉਹ ਕਵਾਂ। ਪਤਾ ਨਹੀਂ ਕੱਲੀ ਕਿੱਦਾਂ ਖੁਸ਼ ਰਹਿ ਲੈਂਦੀ ਆ। ਮੈਂ ਆਈ ਆ ਤੇ ਮੈਨੂੰ ਘਰ ਹੋਰ ਤਰ੍ਹਾਂ ਲੱਗਣ ਡਿਆ ਕੁੜੀਆਂ ਤੋਂ ਬਗੈਰ, ਤੇ ਇਹ ਵੇਖ, ਜਿੱਥੇ ਦੋ ਭਾਂਡੇ ਖੜਕਦੇ ਰਹਿੰਦੇ, ਬੰਦਾ ਰੌਲਾ ਰੱਪਾ ਪਾ ਕੇ ਟਾਈਮ ਪਾਸ ਕਰ ਲੈਂਦਾ, ਲੜਾਈ ਝਗੜੇ ਤੇ ਚੱਲਦੇ ਰਹਿੰਦੇ। ਮੱਤੇ ਦੇ ਪਾਪਾ ਦਾ ਫੋਨ ਆਇਆ ਹੋਣਾ ਵਾ ਤੇ ਕਹਿੰਦੇ ਹੁਣੇ ਗੱਲ ਕਰਾ, ਤੇ ਕਹਿ ਤਾ ਹੋਣਾ ਵੀ ਆਪੇ ਚਲ ਗਈ ਆ ਜਾਂ ਕਿੱਦਾਂ ਵੀ ਆ। ਵੱਖਰੀ ਚੰਗਾ ਹੋਇਆ ਮੇਰੀ ਸਗੋਂ ਗੱਲ ਹੋ ਗਈ। ਉਹਨਾਂ ਨੇ ਕੁਛ ਨਾ ਕੁਛ ਕਿਹਾ ਹੋਣਾ ਵਾ, ਤਾਂ ਹੀ ਘੱਟ ਬੋਲੇ ਆ। ਪਰ ਮੱਥੇ ਤੋਂ ਵੱਟ ਨਹੀਂ ਗਿਆ। ਉਹ ਆਪਣੀ ਜਿਹੜੀ ਹਗੜਾਊ ਆ ਨਾ, ਉਹ ਛੱਡਣੀ ਨਹੀਂ ਜੋ ਮਰਜ਼ੀ ਹੋ ਜੇ। ਇਹਨੇ ਇੱਦਾਂ ਹੀ ਰਹਿਣਾ ਵਾ, ਆਪਣਾ ਹੀ ਟਾਈਮ ਪਾਸ ਕਰਨਾ ਪੈਣਾ। ਚੱਲ ਕੋਈ ਨਹੀਂ, ਆਪੇ ਮਹਾਰਾਜ ਕੋਈ ਨਾ ਕੋਈ ਲਿਖ ਕੇ ਕੋਈ ਲਾਊਗਾ ਹੀ ਨਾ ਕਿਸੇ ਪਾਸੇ ਨੂੰ। ਚੱਲ ਇੱਥੇ ਤੇ ਕੋਈ ਨਹੀਂ, ਆਪਾਂ ਨੌਂ ਸੱਸ ਵਾਂ, ਤੀਜਾ ਤੇ ਨਹੀਂ ਵਿੱਚ ਕੋਈ ਹੈਗਾ, ਪਰ ਉੱਥੇ ਤੇ ਸੱਚੀ ਬੜਾ ਔਖਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸੁੱਖ ਭਾਬੀ ਵਿੱਚ ਕਿੱਦਾਂ ਵਾ। ਨਾ ਮੰਮੀ ਦੀ ਸਮਝ ਆਉਂਦੀ ਤੇ ਨਾ ਸਾਬੀ ਦੀ ਸਮਝ ਆਉਂਦੀ। ਬੜਾ ਔਖਾ ਵਾ। ਪਰ ਹੁਣ ਮੈਂ ਵੀ ਨਹੀਂ ਧਿਆਨ ਦੇਣਾ, ਜਦੋਂ ਅਗਲੇ ਕਹਿੰਦੇ ਅਸੀਂ ਕਰ ਲਾਂਗੇ, ਨਜਿੱਠ ਲਾਂਗੇ, ਉਹ ਗੱਲ ਤੇ ਭਾਬੀ ਦੀ ਆ ਬਸ। ਬੜੀ ਮੁਸ਼ਕਲ ਵਾ। ਚਲੋ ਜੋ ਵੀ ਹੋਊ ਵੇਖੀ ਜਾਊ। ਧੀਆਂ ਤੇ ਖੈਰ ਹੀ ਮੰਗ ਸਕਦੀਆਂ ਹੁਣ ਭਰਾਵਾਂ ਦੀ, ਹੋਰ ਉੱਥੇ ਕੀ ਹੋ ਸਕਦਾ ਵਾ। ਉਹਨਾਂ ਦਾ ਤੇ ਉੱਥੇ ਔਖਾ ਹੀ ਆ। ਹੋਰ ਨਹੀਂ ਗੱਲ ਕੋਈ, ਮੈਨੂੰ ਤਾਂ ਸੁੱਖ ਭਾਬੀ ਦਾ ਹੀ ਆ ਬਸ। ਉਹਨਾਂ ਨੇ ਤੇ ਮਾਂ ਪੁੱਤਾਂ ਨੇ ਜਿੱਦਾਂ ਦੇ ਰਹਿਣਾ ਰਹਿਣਾ ਹੀ ਆ, ਨਾ ਉਹਨਾਂ ਨੂੰ ਕਿਸੇ ਦਾ ਡਰ ਲੱਗਦਾ ਤੇ ਨਾ ਉਹਨਾਂ ਨੂੰ ਕਿਸੇ ਦੀ ਸ਼ਰਮ ਵਾ। ਚਲੋ ਖਾਧੀ ਕੜੀ ਆਪੇ ਕੁਛ ਨਾ ਕੁਛ ਕਰਨਗੇ ਹੀ ਨਾ ਆਪਣਾ, ਆਪੇ ਜਿਹੜਾ ਖਾਊ ਗਾਜਰਾਂ ਤੇ ਉਹਦੇ ਢਿੱਡ ਪੀੜ, ਹੋਰ ਮੈਂ ਕੀ ਕਹਿ ਸਕਦੀ ਹਾਂ।
ਹੋਰ ਤੇ ਜੋ ਹੈ ਹੀ ਹੈ, ਸੋਚ ਫੇਰ ਆ ਜਾਂਦੀ ਆ, ਜਿੰਨਾ ਮਰਜ਼ੀ ਕਵਾਂ ਨਹੀਂ ਸੋਚਣਾ। ਮਾਂ ਤੇ ਮੇਰੀ ਆ, ਪਰ ਸੱਚੀ ਉਹਨੂੰ ਕਿਤੇ ਰੱਬ ਦਾ ਵੀ ਡਰ ਨਹੀਂ। ਹੋਰ ਨਹੀਂ ਕੋਈ ਤੇ ਮੈਨੂੰ ਇੱਥੋਂ ਤੱਕ ਕਹਿ ਤਾ ਕਿ ਤੂੰ ਸੁੱਖ ਨਾਲ ਨਹੀਂ ਬੋਲਣਾ। ਵੇਖਣ ਸੁਣਨ ਵਾਲੇ ਬੰਦੇ ਨੇ ਵੀ ਕਹਿਣਾ, ਜਿਹੜੀ ਧੀ ਦੀ ਨਹੀਂ, ਇਹ ਬਗਾਨੀ ਦੀ ਕਿੱਥੋਂ ਬਣਦੀ ਹੋਊਗੀ। ਚਲੋ ਆਪੇ ਆਪਣਾ ਜਿੱਦਾਂ ਮਰਜ਼ੀ ਟਾਈਮ ਪਾਸ ਕਰਨ। ਵੇਖਾਂ ਕੋਈ ਉੱਠ ਕੇ ਕੰਮ ਕਰ, ਇਹਨੇ ਤੇ ਫੇਰ ਬੋਲਣ ਡਿਆ ਪੈਣਾ। ਪਹਿਲਾਂ ਚਾਹ ਬਣਾ ਕੇ ਪੀ ਲਾਂ ਘੁੱਟ। ਤੇ ਅੱਜ ਤੇ ਬੋਲੀ ਆ, ਚੱਲ ਵੇਖ ਲੈਂਦੇ ਕੀ ਬੋਲਦੀ ਆ ਹੁਣ। ਹੈਗੀ ਇਹੋ ਹੀ ਗਰਮ ਕਰ ਲੈਂਦੀ ਆ। ਬਣਾ ਕੇ ਪੀਤੀ ਹੋਣੀ, ਜੇ ਮੈਂ ਹੁਣ ਰੱਖੀ ਨਾ ਹੋਰ, ਉਹਨੇ ਕਹਿਣਾ ਹੈਗੀ ਸੀ, ਉਹਨੂੰ ਕੀ ਹੋਇਆ ਹੈ? ਘੁੱਟ ਇੱਕ ਤੇ ਪੀਣੀ ਆ।
ਮਨਜੀਤ, ਕੀ ਕਰਨ ਲੱਗੀ ਆ?
ਕੁਛ ਨਹੀਂ ਮੰਮੀ, ਚਾਹ ਪੀਣ ਲੱਗੀ, ਘੁੱਟ ਪੀ।
ਚਾਹ ਪੀ ਲਾ ਤੇ ਉੱਧਰ ਡੰਗਰਾਂ ਵੱਲ ਵੇਖ, ਉੱਥੇ ਖਲਾਰਾ ਬੜਾ ਪਿਆ ਈ ਓ। ਗੋਹਾ ਕੂੜਾ ਸਾਰਾ ਹੂੰ ਚੂਕ ਲੈ।
ਤੇ ਮੰਮੀ, ਤੁਸੀਂ ਤੇ ਮੈਨੂੰ ਬੜਾ ਪੱਕੇ ਪੈਰੀਂ ਘੱਲਿਆ ਸੀ ਤੇ ਹੁਣ ਮੈਨੂੰ ਆਉਂਦੀ ਨੂੰ ਦੱਸ ਦਿੱਤਾ ਵੀ ਗੋਹਾ ਕੂੜਾ ਕਰਨ ਵਾਲਾ।
ਤੇ ਅੱਗੇ ਤੂੰ ਇੱਥੇ ਨਹੀਂ ਤੇ ਕਿੱਥੇ ਮੈਂ ਦੱਸਦੀ? ਹੁਣ ਤੂੰ ਆਈ ਆ ਤੇ ਹੁਣ ਕਰਨਾ ਨਹੀਂ?
ਉਹ ਤੇ
ਮਾਂ ਤੇਰੀ ਨੇ ਕੀ ਸਿਖਾ ਕੇ ਘਲਾਤਾ?
ਤੇ ਇੱਕ ਤਾਂ ਤੁਸੀਂ ਮੰਮੀ ਵੱਲ ਬੜਾ ਜਾਂਦੇ ਜੇ।
ਤੇ ਜਾਣਾ ਨਹੀਂ? ਮੰਮੀ ਨੂੰ ਨਾਲ ਲੈ ਆਉਣਾ ਸੀ, ਨਾਲ ਦੋਵੇਂ ਜਣੀਆਂ ਕਰ ਲੈਂਦੀ ਉਹ।
ਕੋਈ ਨਹੀਂ, ਕਰ ਲੈਣੀ ਆ ਮੈਂ।
ਆਹੋ, ਤੇ ਕਰ।
ਜੇ ਤੁਹਾਨੂੰ ਆਖਿਆ ਕੰਮ ਵਾਲੀ ਰੱਖ ਲਓ, ਤੁਸੀਂ ਤਾਂ ਨਹੀਂ ਰੱਖਦੇ।
ਤੇ ਕਿਉਂ, ਅਸੀਂ ਦੋ ਜਣੀਆਂ ਮਾੜੀਆਂ ਵਾਂ, ਕੰਮ ਵਾਲੀ ਰੱਖ ਲਈਏ?
ਮੈਂ ਤੇ ਕਰ ਹੀ ਲੈਣਾ ਵਾ ਫਿਰ। ਮੈਂ ਤੇ ਇਹ ਕਹਿਣ ਡਈ ਵੀ ਤੁਸੀਂ ਤੇ ਮੈਨੂੰ ਆਪਣੇ ਵੱਲੋਂ ਬੜਾ ਪੱਕਾ ਘੱਲਿਆ ਸੀ ਤੇ ਜੇ ਨਾ ਆਉਂਦੀ ਤੇ ਫੇਰ ਕਿਹਨੇ ਕਰਨਾ ਸੀ?
ਫੇਰ ਵੀ ਕਰਦੀ ਹਾਂ ਅੱਗੇ, ਹੁਣ ਮੇਰੇ ਲੱਕ ਨੂੰ ਪੀੜ ਹੋਣ ਡਈ, ਹੁਣ ਨਹੀਂ ਮੇਰੇ ਕੋਲ ਹੁੰਦਾ।
ਕੋਈ ਨਹੀਂ, ਕਰ ਲੈਣੀ ਆ।
ਤੇ ਕਰਨਾ ਹੀ ਪੈਣਾ ਵਾ।
ਚਾਹ ਪੀ ਲਾ ਘੁੱਟ ਕੇ, ਉਹ ਵੀ ਰਹਿਣ ਦਾ।
ਨਹੀਂ, ਪੀ ਲਾ, ਚਾਹ ਪੀ ਲਾ, ਰੋਟੀ ਵੀ ਖਾਣੀ ਤੇ ਖਾ ਲਾ। ਕੀ ਪਤਾ ਖਾ ਕੇ ਆਈ ਆ ਕਿ ਨਹੀਂ।
ਖਾ ਲਈ।
ਉਤਨੇ ਘਲਾਤਾ ਮਾਂ ਤੇਰੀ ਨੇ। ਨਾ ਭਰਾ ਨੂੰ ਲੈ ਆਉਣਾ, ਤੈਨੂੰ ਛੱਡ ਜਾਂਦਾ।
ਹੈ ਨਹੀਂ ਸੀਗੇ ਘਰ, ਆਉਣਾ ਛੱਡਣ।
ਉਹ ਕਿੱਥੇ ਗਿਆ ਸੀ?
ਕੰਮ ਹੀ ਗਏ ਸੀ ਆਪਣੇ ਕਿਤੇ।
ਮਾਂ ਤੇਰੀ ਉਹਨੂੰ ਸੱਦ ਲੈਂਦੀ ਤੇ ਘਲਾਉਂਦੀ ਨਾਲ।
ਤੁਸੀਂ ਪੀਣੀ ਜੇ ਚਾਹ?
ਨਹੀਂ, ਮੈਂ ਨਹੀਂ ਪੀਣੀ ਚਾਹ। ਤੂੰ ਪੀ ਤੇ ਕੰਮ ਕਰ ਬਾਹਰ।
ਕੋਈ ਨਹੀਂ, ਕਰ ਲੈਣੀ।
ਹਾਂ, ਤੇ ਕਰਨਾ ਹੀ ਆ। ਮੈਂ ਸਗੋਂ ਐਂ ਗਈ ਹਾਂ ਤੇ ਟਾਈਮ ਨਾਲ ਕਰ ਲੈਂਦੀ ਹਾਂ।
ਤੇ ਹੁਣ ਵੀ ਕਰ ਲੈਣਾ ਸੀ ਨਾ, ਹੁਣ ਕਿਹੜਾ ਮੈਂ ਕਿਹੜਾ ਦੱਸਿਆ ਸੀ ਤੁਹਾਨੂੰ ਵੀ ਮੈਂ ਆਉਣਾ ਵਾ।
ਅੱਛਾ, ਦੱਸਿਆ ਨਹੀਂ ਤੇ ਹੁਣ ਮੈਂ ਵੇਖ ਕੇ ਮੇਰੇ ਕੋਲ ਨਹੀਂ ਹੁੰਦਾ। ਹੁਣ ਕਰ, ਮੇਰੇ ਤਾਂ ਪੀੜ ਹੋਣ ਡਈ ਆ।
ਚਲੋ ਬਹਿ ਜਾਓ, ਕੋਈ ਨਹੀਂ, ਕਰ ਲੈਣੀ।
ਬਹਿ ਜਾਂਦੀ ਆ। ਤੂੰ ਕਰਕੇ ਤੇ ਚਾਹ ਪਾਣੀ ਤੇ ਪੀ।
ਇਦਾਂ ਤੇ ਬੜੀਆਂ ਗੱਲਾਂ ਆਉਂਦੀਆਂ, ਵੇਖ ਕੇ ਇਹ ਮੇਰੇ ਕੋਲ ਨਹੀਂ ਹੁੰਦਾ। ਜੀ ਤੇ ਨਹੀਂ ਕਰਦਾ ਇਹਨੂੰ ਕੁਛ ਕਵਾਂ, ਪਰ ਹੈਂਕਣ ਨਹੀਂ ਛੱਡਣੀ ਇਹ ਬੁੱਢੀ ਨੇ।